ਜਨਾਬ, ਮੈਨੂੰ ਕ੍ਰਿਕਟ ਖੇਡਣਾ ਹੀ ਨਹੀਂ ਆਉਂਦਾ।
ਲੈ, ਤੈਨੂੰ ਕ੍ਰਿਕਟ ਖੇਡਣਾ ਨਹੀਂ ਆਉਂਦਾ, ਉਹ ਤੈਨੂੰ ਜੂਆ ਖੇਡਣਾ ਆਉਂਦਾ?
ਨਹੀਂ ਨਹੀਂ ਜਨਾਬ, ਮੈਨੂੰ ਜੂਆ ਵੀ ਖੇਡਣਾ ਨਹੀਂ ਆਉਂਦਾ।
ਤੇ ਕੋਈ ਨਹੀਂ, ਹੁਣ ਤੂੰ ਸਾਡੇ ਕੋਲ ਆ ਗਿਆ ਤਾਂ ਤੈਨੂੰ ਜੂਆ ਵੀ ਸਿਖਾ ਦਿਆਂਗੇ। ਇੱਥੇ ਸਵੇਰ ਤੋਂ ਲੈ ਕੇ ਰਾਤ ਤੱਕ ਇਹੀ ਕੰਮ ਤਾਂ ਚੱਲਦਾ ਹੀ।
ਉਹ ਜੇ ਤੇਰੇ ਕੋਲ ਨਾਲੇ ਪੈਸੇ ਹੈ ਨਹੀਂਗੇ ਤਾਂ ਤੂੰ ਏਦਾਂ ਕਰ, ਤੂੰ ਬਾਜੀ ਲਾ, ਕੋਈ ਗੱਲ ਨਹੀਂ। ਆ ਕੱਲ ਅਸੀਂ ਬਾਜੀ ਲਾਈ ਸੀ ਤਾਂ ਪੱਚੀ ਰੁਪਈਏ ਹੌਲਦਾਰ ਤੋਂ ਕੱਲ ਮੈਂ ਲੈਣੇ ਆ ਹਲੇ।
ਜਨਾਬ, ਮੈਂ ਬਹੁਤ ਗਰੀਬ ਆ, ਮੈਨੂੰ ਮਾਫ ਕਰੋ, ਮੈਨੂੰ ਬਾਹਰ ਕੱਢੋ।
ਲੈ, ਆਖੇ ਸਾਹਿਬ ਮੈਂ ਬਹੁਤ ਜ਼ਿਆਦਾ ਗਰੀਬ ਆ। ਓਏ ਅਸੀਂ ਕਿਹੜਾ ਅਮੀਰ ਆ, ਅਸੀਂ ਕਿਹੜਾ ਥਾਣੇ ਮਰਸਡੀ ਜਾਂਦੇ ਆ? ਅਸੀਂ ਵੀ ਭਰਾਵਾ ਤੇਰੇ ਵਾਂਗੂ ਰਕਸ਼ੇ ਵਾਲੇ ਨੂੰ ਕਿਰਾਇਆ ਦੇ ਕੇ ਕੰਮ ਤੇ ਆਉਂਦੇ ਆ।
ਜਨਾਬ, ਜੇ ਮੈਂ ਕਾਲਾ ਤੇ ਫਿਰ ਮੈਨੂੰ ਰੱਖਿਆ ਕਿਉਂ? ਮੈਨੂੰ ਬਾਹਰ ਕੱਢੋ।
ਲੈ, ਉਹ ਤੈਨੂੰ ਐਸ ਕਰਕੇ ਰੱਖਿਆ, ਮੇਰੀ ਇਸ ਗੱਲ ਦਾ ਜਵਾਬ ਦੇ ਕਿ ਜਦੋਂ ਕੋਠੀ ਨਵੀਂ ਬਣਦੀ ਐ ਉੱਤੇ ਨਜ਼ਰ ਵੱਟੂ ਕਿਉਂ ਲਾਇਆ ਹੁੰਦਾ ਹੈ?
ਜਨਾਬ, ਕਿ ਕੋਠੀ ਨੂੰ ਨਜ਼ਰ ਨਾ ਲੱਗੇ।
ਤਾਂ ਤੈਨੂੰ ਅਸੀਂ ਆਪਣੇ ਥਾਣੇ ਵਿੱਚ ਤਾਂ ਰੱਖਿਆ ਕਿ ਸਾਡੇ ਥਾਣੇ ਨੂੰ ਨਜ਼ਰ ਨਾ ਲੱਗੇ।
ਜਨਾਬ, ਮੈਂ ਤਾਂ ਕਹਿਣਾ ਕਿਤੇ ਮੈਨੂੰ ਨਜ਼ਰ ਨਾ ਲੱਗੇ।
ਲੈ, ਤੈਨੂੰ ਨਜ਼ਰ ਨਾ ਲੱਗੇ? ਉਹ ਤੈਨੂੰ ਨਜ਼ਰ ਸਵਾਹ ਲੱਗਣੀ ਆ, ਤੂੰ ਤਾਂ ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦਾ। ਉਹ ਜਨਾਬ, ਮੈਂ ਗੱਲ ਸੁਣੋ, ਇਹ ਤਾਂ ਇੰਨਾ ਕਾਲਾ, ਇੰਨਾ ਕਾਲਾ, ਮੈਂ ਤੁਹਾਨੂੰ ਕੀ ਦੱਸਾਂ। ਮੈਨੂੰ ਲੱਗਦਾ ਕਿ ਜਿਹੜੇ ਪਿੰਡ ਦੇ ਵਿੱਚ ਇਹ ਜੰਮਿਆ ਹੋਣਾ, ਉਸ ਪਿੰਡ ਵਿੱਚ ਦਸ ਦਿਨ ਧੂਆਂ ਨਿਕਲਦਾ ਰਿਹਾ ਹੋਣਾ, ਧੂਆਂ। ਤੇ ਲੋਕਾਂ ਨੇ ਇਹਦੀ ਮਾਂ ਨੂੰ ਆ ਕੇ ਪੁੱਛਿਆ ਹੋਣਾ ਕਿ ਭੈਣ ਜੀ, ਮੁੰਡਾ ਜੰਮਿਆ ਜਾਂ ਤੁਸੀਂ ਟਾਇਰਾਂ ਨੂੰ ਅੱਗ ਲਾਈ ਏ?
ਜਨਾਬ, ਮੇਰੀ ਬੇਇੱਜ਼ਤੀ ਨਾ ਕਰੋ।
ਲੈ, ਬੇਇੱਜ਼ਤੀ ਨਾ ਕਰੋ। ਉਹ ਤੇਰੀ ਬੇਇੱਜ਼ਤੀ ਨਾ ਕੀ ਕਰੀਏ ਤੇ ਹੋਰ ਤੇਰੀ ਇੱਜ਼ਤ ਕਰੀਏ? ਮੇਰੀ ਸੁਣ ਗੱਲ, ਉਹ ਤੂੰ ਇੱਕ ਗੱਲ ਤੋਂ ਚਿੱਟਾ ਹੋ ਸਕਦਾ ਆ, ਤੂੰ ਚੁੱਪ ਆਰਾਮ ਨਾਲ ਮੱਛੀ ਖਾ ਕੇ ਉੱਤੋਂ ਦੁੱਧ ਪੀ ਲਾ।
ਜਨਾਬ, ਜੇ ਮੈਂ ਮੱਛੀ ਖਾ ਕੇ ਤੋਂ ਦੁੱਧ ਪੀ ਗਿਆ, ਫਿਰ ਤਾਂ ਮੈਨੂੰ ਫੁਲਵੈਰੀ ਹੋ ਜਾਣੀ ਹੈ।
ਲੈ, ਉਹ ਤੇਰੀ ਬੇਇੱਜ਼ਤੀ ਹੋਣ ਨਾਲੋਂ ਚੰਗਾ ਹੀ ਆ ਕਿ ਤੈਨੂੰ ਫਲਵੈਰੀ ਹੋ ਜਾਵੇ।
ਬਸ ਕਰੋ ਜਨਾਬ, ਬਸ ਕਰੋ, ਬਸ ਕਰੋ।
ਉਹ ਤੂੰ ਕੀ ਬੱਸ ਕਰਕੇ ਬਰਾਤ ਲੈ ਕੇ ਜਾਣੀ ਓਏ?
ਉਹ ਜਨਾਬ, ਮੇਰੇ ਕਹਿਣ ਦਾ ਮਤਲਬ ਮੇਰਾ ਮਜ਼ਾਕ ਨਾ ਉਡਾਓ।
ਨਾ ਤੇਰਾ ਮਜ਼ਾਕ ਨਾ ਉਡਾਈਏ, ਹੋਰ ਅਸੀਂ ਥਾਣੇ ਵਿੱਚ ਪਤੰਗ ਉਡਾਈਏ?
ਹਾਏ ਰੱਬਾ, ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ? ਪੁਲਿਸ ਵਾਲੇ ਵੀ ਮੈਨੂੰ ਪਸੰਦ ਕਰਦੇ। ਜਾਂ ਤਾਂ ਮੇਰੇ ਵੀ ਆ ਗਏ ਤੂੰ ਜ਼ਮਾਨਤ ਦੇ ਦੇ, ਨਹੀਂ ਤਾਂ ਪੁਲਿਸ ਵਾਲਿਆਂ ਨੂੰ ਹਵਾਲਾਤ 'ਚ ਬੰਦ ਕਰ ਦੇ।
ਉਹ ਮੇਰੀ ਗੱਲ ਸੁਣ ਓਏ, ਆ ਮੇਰਾ ਥਾਣੇ ਵਿੱਚ ਆ ਕੇ ਸਾਨੂੰ ਬਦਦੁਆ ਦੇਈ ਜਾ। ਉਹ ਤੈਨੂੰ ਮੈਂ ਦੱਸ ਦਿੰਨਾ, ਇੱਕ ਤਰੀਕੇ ਨਾਲ ਹੋਰ ਤੂੰ ਚਿੱਟਾ ਹੋ ਸਕਦਾ ਹੈ।
ਜਨਾਬ, ਉਹ ਕਿਵੇਂ?
ਚੁੱਪ ਆਰਾਮ ਨਾਲ ਆਪਣੇ ਆਪ ਨੂੰ ਚਾਰ ਪੈਸੇ ਇਕੱਠੇ ਕਰਕੇ ਸਿਲਵਰ ਪੇਂਟ ਕਰਾ ਲੈ।
ਜਨਾਬ, ਜੇ ਮੈਂ ਫਿਰ ਵੀ ਗੋਰਾ ਨਾ ਆਇਆ?
ਫੇਰ ਤੈਨੂੰ ਅਸੀਂ ਗੋਰਾ ਕਰ ਦਿਆਂਗੇ।
ਜਨਾਬ, ਉਹ ਕਿਵੇਂ?
ਉਹ ਮਾਰ ਮਾਰ ਕੇ, ਮਾਰ ਮਾਰ ਕੇ ਤੇਰੀ ਕਾਲੀ ਚਮੜੀ ਲਾਹ ਦਿਆਂਗੇ ਤੇ ਥੱਲੋਂ ਤੈਨੂੰ ਗੋਰਾ ਬਣਾ ਦਿਆਂਗੇ।
ਅੱਛਾ, ਉਹ ਮਹਿੰਦਰ ਸਿਆਂ, ਉਹ ਮੈਂ ਤੈਨੂੰ ਦੱਸਾਂ, ਮੇਰਾ ਤੇ ਆਈਡੀਆ, ਸਾਨੂੰ ਇਹਨੂੰ ਛੱਡ ਦੇਣਾ ਚਾਹੀਦਾ ਆ।
ਉਹ ਜਨਾਬ, ਇਹਨੂੰ ਆਪਾਂ ਛੱਡਣਾ ਨਹੀਂ, ਇਹਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਆ।
ਉਹ ਕਿਵੇਂ?
ਜੇ ਆਪਾਂ ਬਣਾਣੀ ਹੋਵੇ ਨਾ ਥਾਣੇ ਵਿੱਚ ਚਾਹ, ਪਾਣੀ ਉਬਾਲ ਕੇ ਕੱਲਾ ਦੁੱਧ ਤੇ ਖੰਡ ਪਾ ਦਿਓ, ਪੱਤੀ ਪਾਉਣ ਦੀ ਲੋੜ ਨਹੀਂ।
ਨਾ ਉਹ ਕਿਉਂ?
ਉਹ ਜਨਾਬ, ਇਹਦਾ ਮੂੰਹ ਫੜ ਕੇ ਪਤੀਲੀ ਦੇ ਵਿੱਚ ਘੁਮਾਵਾਂਗੇ ਤਾਂ ਦੇਖਿਓ ਪੱਤੀ ਦਾ ਸਵਾਦ, ਉਹ ਚਾਹ ਬਣਾ ਕੇ ਆਪਾਂ ਪੀ ਜਾਵਾਂਗੇ।
ਉਹ ਮਹਿੰਦਰ ਸਿੰਘ, ਚਾਹ ਤਾਂ ਬਣ ਜਾਊਗੀ, ਤਾਂ ਇਹਦਾ ਸਾਨੂੰ ਹੋਰ ਕੀ ਫਾਇਦਾ ਹੋਊਗਾ?
ਹੋਰ ਜਨਾਬ, ਇੱਕ ਇਹਦਾ ਬਹੁਤ ਵੱਡਾ ਫਾਇਦਾ ਆਪਾਂ ਨੂੰ ਹੈ।
ਉਹ ਕਿਹੜਾ?
ਜਿਵੇਂ ਕਿ ਆਪਣੇ ਕੋਲ ਕੋਈ ਬਹੁਤ ਖਤਰਨਾਕ ਮੁਜਰਿਮ ਆ ਜਾਂਦਾ ਤੇ ਸਾਨੂੰ ਵੱਡੇ ਸਾਹਿਬ ਹੋਣੀ ਕਹਿੰਦੀ ਹੈ ਕਿ ਇਹਨੂੰ ਕਾਲੇ ਪਾਣੀ ਦੀ ਸਜ਼ਾ ਦਿਓ। ਜਨਾਬ, ਕਿੱਥੇ ਉਹਨੂੰ ਲੈ ਕੇ ਬੱਸਾਂ ਵਿੱਚ ਧੱਕੇ ਖਾਂਦੇ ਖਾਂਦੇ ਕਾਲੇ ਪਾਣੀ ਨੂੰ ਜਾਵਾਂਗੇ? ਚੁੱਪ ਆਰਾਮ ਨਾਲ ਥਾਣੇ ਦੇ ਬੈਕ ਸਾਈਡ ਇੱਕ ਛੱਪੜ ਬਣਾਉਂਦੇ ਆ, ਵਿੱਚ ਇਹਨੂੰ ਡੁਬਾਉਂਦੇ ਆ। ਜਨਾਬ, ਜਦੋਂ ਇਹ ਪਾਣੀ 'ਚ ਡੁੱਬੂਗਾ ਤਾਂ ਆਪੇ ਹੀ ਕਾਲਾ ਪਾਣੀ ਹੋ ਜਾਊਗਾ ਤੇ ਆਪਾਂ ਮੁਜਰਿਮ ਫੜ ਕੇ ਐਸੇ ਕਾਲੇ ਪਾਣੀ ਦੀ ਸਜ਼ਾ ਦੇਈ ਜਾਵਾਂਗੇ।